ਦੋਸਤੋ, ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਕਰਦੇ ਹਾਂ ਜੀ ਕਹਾਣੀ ਨੂੰ ਸ਼ੁਰੂ। ਕਿਸੇ ਪ੍ਰੋਬਲਮ ਕਰਕੇ ਇੱਕ ਨੌਕਰਾਣੀ ਨਵੀਂ ਸਾਡੇ ਘਰੇ ਆਈ ਸੀ। ਪੈਂਤੀ ਕੁ ਸਾਲ ਦੀ ਹੋਣ ਕਰਕੇ ਬੜੀ ਸੋਹਣੀ ਸੀ। ਮੈਂ ਹਜੇ ਉਦੋਂ ਅਠਾਰਾਂ ਕੁ ਸਾਲ ਦਾ ਹੋਇਆ ਸੀ। ਇਹ ਵੀ ਨਹੀਂ ਸੋਚ ਸਕਦਾ ਸੀ ਕਿ ਇੰਨੀ ਸੋਹਣੀ ਨੌਕਰਾਣੀ ਮੈਨੂੰ ਇੱਦਾਂ ਦਾ ਕੁਝ ਕਹੂਗੀ। ਜਦੋਂ ਮੰਮੀ ਪਾਪਾ ਘਰੇ ਨਹੀਂ ਸੀ ਤਾਂ ਉਹ ਨੌਕਰਾਣੀ ਮੇਰੇ ਕਮਰੇ ਵਿੱਚ ਆਈ ਤਾਂ ਉਹਨੇ ਇੱਦਾਂ ਦਾ ਕੁਝ ਕਿਹਾ ਕਿ ਮੈਂ ਬੇਸੁਰਤ ਹੋ ਗਿਆ। ਮੇਰਾ ਨਾਮ ਰਵੀ ਆ। ਮੈਂ ਹਜੇ ਅਠਾਰਾਂ ਕੁ ਸਾਲ ਦਾ ਹੋਇਆ ਸੀ। ਸਾਡਾ ਬਹੁਤ ਵੱਡਾ ਘਰ ਸੀ। ਮੇਰੇ ਮਾਂ-ਪਿਓ ਬਿਜ਼ਨਸ ਦਾ ਕਰਕੇ ਦੂਜੇ ਸ਼ਹਿਰ ਵਿੱਚ ਹੀ ਰਹਿੰਦੇ ਸੀ ਤੇ ਕਦੀ-ਕਦੀ ਮੈਨੂੰ ਮਿਲਣ ਲਈ ਆਉਂਦੇ ਸੀ। ਸਾਡੇ ਕੋਲ ਇੰਨਾ ਪੈਸਾ ਸੀ ਕਿ ਕਿਸੇ ਚੀਜ਼ ਦੀ ਕਮੀ ਨਹੀਂ ਸੀ ਤੇ ਨਾ ਹੀ ਮਿਹਨਤ ਕਰਨ ਦੀ ਲੋੜ ਸੀ। ਮੇਰੇ ਮਾਂ-ਪਿਓ ਦਾ ਟਰਾਂਸਪੋਰਟ ਦਾ ਬਿਜ਼ਨਸ ਸੀ, ਜਿਹਨੂੰ ਉਹ ਦੋਨੋਂ ਹੀ ਸੰਭਾਲਦੇ ਸੀ ਤੇ ਮੈਨੂੰ ਵੀ ਬਾਹਰ ਰਹਿਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਇਸ ਲਈ ਮੈਂ ਆਪਣੀ ਪੜ੍ਹਾਈ ਇੰਡੀਆ ਰਹਿ ਕੇ ਪੂਰੀ ਕਰਦਾ ਸੀ। ਬਾਰ੍ਹਵੀਂ ਦੀ ਕਲਾਸ ਦੇ ਪੇਪਰ ਦੇ ਕੇ ਮੇਰੀਆਂ ਛੁੱਟੀਆਂ ਸੀ। ਇਸ ਲਈ ਮੈਂ ਸੋਚਿਆ ਕਿ ਘੁੰਮਣ ਲਈ ਕਿਤੇ ਬਾਹਰ ਜਾਵਾਂ, ਨਾਲ ਹੀ ਆਪਣੇ ਮਾਂ-ਪਿਓ ਨੂੰ ਮਿਲਣ ਲਈ ਦੂਜੇ ਦੇਸ਼ ਵੀ ਜਾਵਾਂ। ਦੋ ਦਿਨ ਬਾਅਦ ਮੈਂ ਬਾਹਰ ਜਾਣ ਦੀ ਤਿਆਰੀ ਕਰਦਾ ਸੀ, ਪਰ ਇੱਕ ਦਿਨ ਪਹਿਲਾਂ ਇੱਦਾਂ ਹੋਇਆ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ। ਮੈਨੂੰ ਪਤਾ ਲੱਗਿਆ ਕਿ ਮੇਰੇ ਮਾਂ-ਪਿਓ ਨੂੰ ਬਾਹਰਲੇ ਦੇਸ਼ ਪੁਲਿਸ ਨੇ ਫੜ ਲਿਆ ਤੇ ਉੱਥੇ ਸਾਡੀ ਸਾਰੀ ਪ੍ਰਾਪਰਟੀ ਪੁਲਿਸ ਨੇ ਹੀ ਆਪਣੇ ਅੰਡਰ ਕਰ ਲਈ ਸੀ। ਇਸ ਕਰਕੇ ਮੈਂ ਵੀ ਨਹੀਂ ਹੁਣ ਜਾ ਸਕਦਾ ਸੀ। ਇਹਦੇ ਨਾਲ ਹੀ ਉੱਥੋਂ ਦੀ ਪੁਲਿਸ ਨੇ ਸਾਡੇ ਇਲਾਕੇ ਦੀ ਪੁਲਿਸ ਸਟੇਸ਼ਨ ਨੂੰ ਵੀ ਦੱਸ ਦਿੱਤਾ ਸੀ ਤੇ ਇਸੇ ਕਰਕੇ ਸਾਡਾ ਘਰ ਵੀ ਸੀਲ ਹੋਣ ਵਾਲਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਹੁਣ ਕੀ ਕਰਾਂ, ਕਿਸ ਨੂੰ ਫੋਨ ਕਰਾਂ ਤੇ ਕਿਹਦੇ ਤੋਂ ਪੁੱਛਾਂ। ਇਹ ਮੇਰੀ ਸਮਝ ਤੋਂ ਬਾਹਰ ਸੀ। ਅਚਾਨਕ ਹੋਈ ਇਸ ਘਟਨਾ ਤੋਂ ਮੈਂ ਬੜਾ ਉਦਾਸ ਸੀ। ਮੇਰੀ ਉਮਰ ਵੀ ਇੰਨੀ ਨਹੀਂ ਸੀ ਕਿ ਮੈਂ ਕੋਈ ਸਹੀ ਸਲਾਹ ਲੈ ਸਕਦਾ। ਇਸ ਤੋਂ ਪਹਿਲਾਂ ਕਿ ਮੈਂ ਕੁਝ ਸੋਚਦਾ, ਸਾਡੇ ਘਰ ਦੀ ਬੈਲ ਵੱਜੀ। ਜਦੋਂ ਮੈਂ ਦਰਵਾਜ਼ਾ ਖੋਲ੍ਹਿਆ ਤੇ ਪੁਲਿਸ ਸਾਡੇ ਘਰ ਮੂਹਰੇ ਆ ਗਈ ਸੀ। ਮੇਰੀ ਉਮਰ ਘੱਟ ਹੋਣ ਕਰਕੇ ਪੁਲਿਸ ਨੇ ਮੇਰੇ ਤੇ ਤਾਂ ਕੋਈ ਕਾਰਵਾਈ ਨਹੀਂ ਕੀਤੀ, ਪਰ ਸਾਡਾ ਘਰ ਸੀਲ ਕਰ ਦਿੱਤਾ ਸੀ। ਇਸ ਕਰਕੇ ਸਾਡੇ ਰਿਸ਼ਤੇਦਾਰ ਵੀ ਫੋਨ ਨਹੀਂ ਚੁੱਕਦੇ ਸੀ। ਉਹ ਮੇਰੀ ਕੋਈ ਵੀ ਮਦਦ ਕਰਨ ਲਈ ਤਿਆਰ ਨਹੀਂ ਸੀ। ਥੋੜ੍ਹੀ ਦੇਰ ਵਿੱਚ ਮੈਂ ਇੱਕ ਵਧੀਆ ਘਰ ਤੋਂ ਸੜਕ ਤੇ ਹੀ ਪਹੁੰਚ ਗਿਆ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਹੁਣ ਕੀ ਕਰਾਂ ਤੇ ਕਿੱਥੇ ਜਾਵਾਂ। ਮੈਂ ਘਰੋਂ ਬਾਹਰ ਫੁੱਟਪਾਥ ਤੇ ਬਹਿ ਗਿਆ। ਉਦੋਂ ਹੀ ਪੰਜ ਕੁ ਮਿੰਟਾਂ ਵਿੱਚ ਇੱਕ ਕਾਰ ਆ ਕੇ ਮੇਰੇ ਕੋਲ ਰੁਕੀ ਤੇ ਕਾਰ ਦਾ ਦਰਵਾਜ਼ਾ ਜਿਹਾ ਖੁੱਲ੍ਹਿਆ। ਉਹਦੇ ਵਿੱਚ ਇੱਕ ਬੰਦੇ ਨੇ ਮੈਨੂੰ ਬੁਲਾ ਕੇ ਕਾਰ ਵਿੱਚ ਬੈਠਣ ਨੂੰ ਕਿਹਾ। ਮੈਂ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਹੋ, ਪਰ ਉਹਨੇ ਮੈਨੂੰ ਕੁਝ ਨਹੀਂ ਦੱਸਿਆ ਤੇ ਉਹਨੇ ਮੇਰੀਆਂ ਕਾਰ ਵਿੱਚ ਬੈਠਦੇ ਦੇ ਹੀ ਅੱਖਾਂ ਤੇ ਪੱਟੀ ਬੰਨ੍ਹ ਦਿੱਤੀ ਤੇ ਕਾਰ ਚੱਲ ਪਈ ਸੀ। ਮੈਂ ਇੱਦਾਂ ਸੋਚਦਾ ਸੀ ਕਿ ਮੇਰੀ ਜ਼ਿੰਦਗੀ ਵਿੱਚ ਹੁਣ ਕੀ ਬਾਕੀ ਆ ਤੇ ਇਸ ਵਿਚਾਰ ਵਿੱਚ ਸ਼ਾਂਤ ਬੈਠਾ ਸੀ। ਪਰ ਅੱਗੇ ਜਾ ਕੇ ਗੱਡੀ ਇੱਕ ਦੂਸਰੇ ਘਰ ਦੇ ਕੋਲ ਰੁਕ ਗਈ।
ਮੈਨੂੰ ਉਸ ਕਾਰ ਵਿੱਚੋਂ ਉਤਾਰ ਦਿੱਤਾ ਗਿਆ। ਮੈਂ ਦੇਖਿਆ ਛੋਟਾ ਜਿਹਾ ਘਰ ਸੀ। ਉਸ ਘਰ ਵਿੱਚ ਮੈਨੂੰ ਛੱਡ ਦਿੱਤਾ। ਮੈਂ ਉੱਥੇ ਨਹੀਂ ਰਹਿਣਾ ਸੀ। ਮੈਂ ਇੱਧਰ-ਉੱਧਰ ਘੁੰਮ ਕੇ ਦੇਖਿਆ ਤਾਂ ਘਰ ਵਿੱਚ ਕੋਈ ਹੋਰ ਨਹੀਂ ਸੀ। ਪਰ ਉਸ ਘਰ ਵਿੱਚ ਰਸੋਈ ਵਿੱਚ ਖਾਣ ਪੀਣ ਦਾ ਸਾਰਾ ਸਮਾਨ ਪਿਆ ਸੀ। ਬੇਫਿਕਰ ਜਿਹੇ ਹੋ ਕੇ ਕਿਸੇ ਨੇ ਮੇਰੀ ਮਦਦ ਕੀਤੀ ਲੱਗਦਾ ਸੀ, ਪਰ ਉਹ ਆਪਣੀ ਪਹਿਚਾਣ ਨਹੀਂ ਦੱਸਣਾ ਚਾਹੁੰਦਾ ਸੀ, ਕਿਉਂਕਿ ਜਿਸ ਤਰੀਕੇ ਨਾਲ ਮੈਨੂੰ ਇਸ ਘਰ ਵਿੱਚ ਲਿਆਂਦਾ ਸੀ, ਉਥੋਂ ਇਹੀ ਸਾਫ਼ ਸੀ ਕਿ ਉਹ ਸਾਡਾ ਕੋਈ ਸ਼ੁਭ ਚਿੰਤਕ ਹੀ ਹੋਊਗਾ ਤੇ ਇਹਦੇ ਵਿੱਚ ਕੋਈ ਵੀ ਸ਼ੱਕ ਨਹੀਂ ਸੀ। ਸਾਰੀਆਂ ਘਟਨਾਵਾਂ ਤੋਂ ਜੋ ਕੁਝ ਵੀ ਹੋਇਆ, ਉਹਦੇ ਵਿੱਚ ਮੈਂ ਪੂਰੀ ਤਰ੍ਹਾਂ ਥੱਕ ਗਿਆ ਸੀ। ਮੈਂ ਉਸ ਘਰ ਦੇ ਇੱਕ ਕਮਰੇ ਵਿੱਚ ਗਿਆ ਤੇ ਜੋ ਬੈੱਡਰੂਮ ਸੀ, ਉੱਥੇ ਜਾ ਕੇ ਮੈਂ ਲੰਮਾ ਪੈ ਗਿਆ ਸੀ। ਥੋੜ੍ਹੀ ਦੇਰ ਵਿੱਚ ਮੈਨੂੰ ਨੀਂਦ ਆ ਗਈ। ਕੁਝ ਸਮੇਂ ਬਾਅਦ ਜਦੋਂ ਮੈਂ ਜਾਗਿਆ ਤਾਂ ਸ਼ਾਮ ਹੋ ਗਈ ਸੀ। ਜਦੋਂ ਮੈਂ ਉੱਠਿਆ ਤਾਂ ਮੇਰੇ ਸਾਹਮਣੇ ਇੱਕ ਪੈਂਤੀ ਕੁ ਸਾਲ ਦੀ ਔਰਤ ਖੜ੍ਹੀ ਸੀ। ਉਹਨੂੰ ਦੇਖ ਕੇ ਤਾਂ ਮੈਂ ਹੈਰਾਨ ਰਹਿ ਗਿਆ, ਕਿਉਂਕਿ ਉਹ ਅਚਾਨਕ ਮੇਰੇ ਸਾਹਮਣੇ ਆਈ। ਉਹਨੇ ਕਿਹਾ ਕਿ ਸਾਹਿਬ ਨਮਸਤੇ, ਮੈਂ ਗੀਤਾ ਤੁਹਾਡੀ ਨੌਕਰਾਣੀ ਹਾਂ। ਜੇ ਤੁਹਾਨੂੰ ਕੁਝ ਚਾਹੀਦਾ ਹੋਇਆ ਤੇ ਮੈਂ ਤੁਹਾਡੀ ਮਦਦ ਕਰਨ ਲਈ ਚੌਵੀ ਘੰਟੇ ਇੱਥੇ ਹੀ ਰਹੂੰਗੀ। ਤੁਸੀਂ ਮੈਨੂੰ ਬੇਝਿਜਕ ਹੋ ਕੇ ਆਪਣੀ ਹਰ ਜ਼ਰੂਰਤ ਬਾਰੇ ਦੱਸ ਸਕਦੇ ਹੋ ਸਕਦੇ ਹੋ। ਮੈਨੂੰ ਵੀ ਸਮਝ ਨਹੀਂ ਆਉਂਦੀ ਸੀ ਕਿ ਮੇਰੀ ਜ਼ਿੰਦਗੀ ਵਿੱਚ ਇਹ ਸਭ ਕੁਝ ਕੀ ਹੁੰਦਾ ਪਿਆ। ਮੈਂ ਸੋਚਿਆ ਕਿ ਕਿਸੇ ਦੋਸਤ ਨੂੰ ਫੋਨ ਕਰਕੇ ਸਭ ਕੁਝ ਦੱਸਾਂ, ਪਰ ਜਦੋਂ ਮੈਂ ਆਪਣਾ ਫੋਨ ਲੱਭਿਆ ਤਾਂ ਮੈਨੂੰ ਯਾਦ ਆਇਆ ਕਿ ਮੈਂ ਤਾਂ ਫੋਨ ਗੱਡੀ ਵਿੱਚ ਹੀ ਭੁੱਲ ਗਿਆ ਸੀ ਤੇ ਉਹਨੇ ਮੇਰਾ ਫੋਨ ਉਦੋਂ ਹੀ ਮੇਰੇ ਕੋਲੋਂ ਲੈ ਲਿਆ ਸੀ। ਇਸ ਲਈ ਹੁਣ ਮੇਰੇ ਕੋਲ ਕੋਈ ਵੀ ਕੰਟੈਕਟ ਨੰਬਰ ਨਹੀਂ ਸੀ। ਉਸ ਘਰ ਵਿੱਚ ਸਿਰਫ ਮੈਂ ਤੇ ਗੀਤਾ ਹੀ ਸੀ। ਮੈਂ ਗੀਤਾ ਨੂੰ ਪੁੱਛਿਆ ਕਿ ਇਹ ਘਰ ਕਿਹਦਾ? ਉਹਨੇ ਕਿਹਾ ਕਿ ਸਾਹਿਬ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੈਂ ਵੀ ਇੱਥੇ ਨਵੀਂ ਆਈ ਹਾਂ। ਮੈਨੂੰ ਤਾਂ ਵੱਡੇ ਸਾਹਿਬ ਨੇ ਤੁਹਾਡੀ ਸੇਵਾ ਕਰਨ ਲਈ ਇੱਥੇ ਭੇਜਿਆ। ਮੈਂ ਉਹਨੂੰ ਪੁੱਛਿਆ ਕਿ ਵੱਡਾ ਸਾਹਿਬ ਕੌਣ ਹੈ? ਉਹਨੇ ਕਿਹਾ ਕਿ ਮੈਨੂੰ ਉਹਦਾ ਨਾਮ ਨਹੀਂ ਪਤਾ, ਪਰ ਉਹਨੇ ਮੈਨੂੰ ਇੱਥੇ ਕੰਮ ਕਰਨ ਦੇ ਲਈ ਕਾਫੀ ਪੈਸੇ ਦਿੱਤੇ ਆ ਤੇ ਇਸ ਲਈ ਮੈਂ ਚੌਵੀ ਘੰਟੇ ਕੰਮ ਕਰਨ ਲਈ ਹਾਂ ਕਰ ਦਿੱਤੀ। ਗੀਤਾ ਦੇ ਕੰਮ ਲਈ ਇੰਨੇ ਪੈਸੇ ਕਾਫੀ ਜ਼ਿਆਦਾ ਸੀ। ਇਹ ਦੇਖ ਕੇ ਮੈਨੂੰ ਉਹਨੇ ਇਸ ਕੰਮ ਨੂੰ ਸਵੀਕਾਰ ਕਰ ਲਿਆ ਸੀ। ਗੀਤਾ ਬਹੁਤ ਸੋਹਣੀ ਤੇ ਤੰਦਰੁਸਤ ਸੀ। ਮੈਂ ਸੋਚਿਆ ਕਿ ਜਿਹਨੇ ਮੇਰੀ ਮਦਦ ਕੀਤੀ, ਉਹ ਸ਼ਾਇਦ ਮੇਰੇ ਮਾਂ-ਪਿਓ ਨੇ ਹੀ ਭੇਜਿਆ ਹੋਊਗਾ। ਇਹ ਮੰਨ ਕੇ ਹੀ ਮੈਂ ਉੱਥੇ ਰੁਕ ਗਿਆ ਸੀ। ਰਾਤ ਦੀ ਰੋਟੀ ਵਿੱਚ ਗੀਤਾ ਨੇ ਮੈਨੂੰ ਵਧੀਆ ਵਧੀਆ ਚੀਜ਼ਾਂ ਬਣਾ ਕੇ ਖਵਾਈਆਂ ਸੀ। ਅਸੀਂ ਦੋਨਾਂ ਨੇ ਇਕੱਠੇ ਬੈਠ ਕੇ ਰੋਟੀ ਖਾਧੀ ਸੀ। ਗੀਤਾ ਦੇ ਹੱਥ ਦੀ ਰੋਟੀ ਬੜੀ ਸਵਾਦ ਸੀ। ਮੈਂ ਉਹਦੀ ਤਾਰੀਫ਼ ਕੀਤੀ ਸੀ, ਪਰ ਗੀਤਾ ਨੇ ਮੇਰਾ ਧੰਨਵਾਦ ਵੀ ਕੀਤਾ। ਹੁਣ ਤਾਂ ਉਹ ਮੈਨੂੰ ਹੋਰ ਵੀ ਜ਼ਿਆਦਾ ਵਧੀਆ ਲੱਗਣ ਲੱਗੀ ਸੀ। ਉਸ ਦਿਨ ਦੀਆਂ ਸਾਰੀਆਂ ਘਟਨਾਵਾਂ ਮੇਰੇ ਲਈ ਹੈਰਾਨ ਜਿਹੀਆਂ ਕਰਨ ਵਾਲੀਆਂ ਸੀ। ਸਾਰਾ ਦਿਨ ਥਕਾਵਟ ਤੋਂ ਬਾਅਦ ਜਦੋਂ ਮੈਂ ਬੈੱਡ ਤੇ ਲੰਮੇ ਪਿਆ ਤੇ ਮੈਨੂੰ ਆਪਣੇ ਮਾਂ-ਪਿਓ ਦੀ ਯਾਦ ਆਉਣ ਲੱਗੀ ਸੀ। ਮੇਰੀਆਂ ਅੱਖਾਂ 'ਚੋਂ ਹੰਝੂ ਆ ਗਏ ਸੀ।
ਮੈਂ ਛੱਤ ਦੇ ਪੱਖੇ ਵੱਲ ਦੇਖਦਾ ਸੀ ਤੇ ਸੋਚਦਾ ਸੀ ਕਿ ਅੱਗੇ ਕੀ ਹੋਊਗਾ। ਅਚਾਨਕ ਮੈਨੂੰ ਆਪਣੇ ਪੈਰਾਂ ਤੇ ਕਿਸੇ ਦੇ ਪੋਲੇ ਜਿਹੇ ਹੱਥਾਂ ਦਾ ਸਪਰਸ਼ ਮਹਿਸੂਸ ਹੋਇਆ। ਮੈਂ ਹੈਰਾਨ ਹੋ ਕੇ ਉੱਠਿਆ ਤਾਂ ਦੇਖਿਆ ਕਿ ਗੀਤਾ ਮੇਰੇ ਪੈਰਾਂ ਦੇ ਕੋਲ ਬੈਠੀ ਸੀ। ਮੈਂ ਕੁਝ ਕਹਿਣ ਹੀ ਵਾਲਾ ਸੀ ਕਿ ਕਹਿਣ ਲੱਗੀ, ਛੋਟੇ ਸਾਹਿਬ, ਮੈਨੂੰ ਪਤਾ ਕਿ ਤੁਸੀਂ ਬੜਾ ਥੱਕੇ ਹੋਏ ਹੋ, ਇਸ ਲਈ ਮੈਨੂੰ ਸੇਵਾ ਕਰਨ ਦਿਓ। ਗੀਤਾ ਮੇਰੇ ਪੈਰਾਂ ਨੂੰ ਦਬਾ ਰਹੀ ਸੀ, ਪਰ ਮੈਂ ਆਪਣੇ ਮਾਂ-ਪਿਓ ਦੇ ਖਿਆਲਾਂ ਵਿੱਚ ਗੁਆਚਿਆ ਹੋਇਆ ਸੀ। ਉਸ ਵੇਲੇ ਮੈਨੂੰ ਸਮਝ ਨਹੀਂ ਆਈ। ਗੀਤਾ ਮੇਰੇ ਪੈਰ ਘੁੱਟਦੇ ਘੁੱਟਦੇ ਹੌਲੀ-ਹੌਲੀ ਮੇਰੇ ਉੱਪਰ ਵੱਲ ਨੂੰ ਹੋਣ ਲੱਗੀ ਸੀ। ਮੈਂ ਤਾਂ ਮੈਂ ਉਹਨੂੰ ਕਿਹਾ ਕਿ ਗੀਤਾ, ਪੈਰ ਘੁੱਟਣੇ ਬੱਸ ਕਰ, ਹੁਣ ਮੈਨੂੰ ਸੌਣ ਦੇ। ਮੇਰੀ ਗੱਲ ਸੁਣ ਕੇ ਗੀਤਾ ਨੂੰ ਗੁੱਸਾ ਜਿਹਾ ਆਇਆ ਤੇ ਕਹਿਣ ਲੱਗੀ, ਛੋਟੇ ਸਾਹਿਬ, ਮੈਂ ਤੁਹਾਡੀ ਥਕਾਵਟ ਨੂੰ ਦੂਰ ਕਰਨ ਦੇ ਲਈ ਪੈਰ ਘੁੱਟ ਰਹੀ ਹਾਂ, ਮੈਨੂੰ ਗੀਤਾ ਹੀ ਕਹਿ ਕੇ ਬੁਲਾਇਆ ਕਰੋ। ਇੰਨਾ ਕਹਿ ਕੇ ਉਹ ਮੈਨੂੰ ਪੁੱਛਣ ਲੱਗੀ ਕਿ ਤੁਹਾਨੂੰ ਕੁਝ ਹੋਰ ਚਾਹੀਦਾ? ਫਿਰ ਉਹ ਮੇਰੇ ਕਮਰੇ ਵਿੱਚੋਂ ਬਾਹਰ ਚਲੀ ਗਈ। ਮੈਂ ਵੀ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਉਸ ਰਾਤ ਕਦੋਂ ਨੀਂਦ ਆਈ ਪਤਾ ਹੀ ਨਹੀਂ ਲੱਗਿਆ। ਅਗਲੀ ਸਵੇਰ ਜਦੋਂ ਮੈਂ ਜਾਗਿਆ ਤਾਂ ਮੇਰੇ ਲਾਗੇ ਜੋ ਕੁਝ ਵੀ ਸੀ, ਮੈਂ ਹੈਰਾਨ ਹੋ ਗਿਆ। ਮੇਰੇ ਲਾਗੇ ਉਹ ਕੁੜੀ ਸੁੱਤੀ ਹੋਈ ਸੀ, ਉਹਦਾ ਹੱਥ ਮੇਰੇ ਉੱਪਰ ਰੱਖਿਆ ਹੋਇਆ ਸੀ। ਇਹ ਦੇਖ ਕੇ ਡਰ ਦੇ ਨਾਲ ਮੈਂ ਕੰਬਦਾ ਸੀ। ਮੈਂ ਸੋਚਦਾ ਸੀ ਕਿ ਗੀਤਾ ਮੇਰੇ ਲਾਗੇ ਕਿਉਂ ਸੁੱਤੀ ਸੀ, ਉਹਦੇ ਕੱਪੜੇ ਵੀ ਇੱਧਰ-ਉੱਧਰ ਲੱਗ ਰਹੇ ਸੀ। ਉਸ ਰਾਤ ਇੱਦਾਂ ਦਾ ਕੀ ਹੋਇਆ ਸੀ? ਗੀਤਾ ਮੇਰੇ ਨਾਲ ਲਾਗੇ ਕਿਉਂ ਸੌਂ ਗਈ ਸੀ? ਉਹਦੀ ਹਾਲਤ ਉੱਦਾਂ ਦੀ ਸੀ ਤਾਂ ਮੈਂ ਡਰ ਗਿਆ ਸੀ। ਮੈਂ ਗੀਤਾ ਨੂੰ ਉਠਾਉਣ ਦੀ ਹਿੰਮਤ ਨਹੀਂ ਕਰ ਸਕਿਆ। ਪਾਣੀ ਪੀਣ ਦੇ ਲਈ ਮੈਂ ਰਸੋਈ ਵਿੱਚ ਗਿਆ। ਜਦੋਂ ਵਾਪਸ ਆਇਆ ਤਾਂ ਦੇਖਿਆ ਕਿ ਗੀਤਾ ਆਪਣੀ ਚੁੰਨੀ ਠੀਕ ਕਰਦੀ ਸੀ, ਮੇਰੇ ਕਮਰੇ 'ਚੋਂ ਬਾਹਰ ਆਉਂਦੀ ਸੀ। ਉੱਥੇ ਕੀ ਹੋਇਆ ਸਮਝ ਨਹੀਂ ਆਉਂਦੀ ਸੀ। ਥੋੜ੍ਹੀ ਦੇਰ ਬਾਅਦ ਗੀਤਾ ਮੇਰੇ ਲਈ ਰੋਟੀ ਬਣਾ ਕੇ ਲਿਆਈ ਸੀ। ਦੋਨਾਂ ਨੇ ਇਕੱਠੇ ਰੋਟੀ ਖਾਧੀ, ਪਰ ਗੀਤਾ ਨਾਲ ਨਜ਼ਰਾਂ ਮਿਲਾਉਣ ਦੀ ਮੇਰੇ ਵਿੱਚ ਹਿੰਮਤ ਨਹੀਂ ਹੁੰਦੀ ਸੀ, ਕਿਉਂਕਿ ਜ਼ਰੂਰ ਕੁਝ ਹੋਇਆ ਸੀ। ਪਿਛਲੀ ਰਾਤ ਜੋ ਵੀ ਹੋਇਆ ਸੀ, ਪਰ ਮੈਨੂੰ ਯਾਦ ਨਹੀਂ ਆਉਂਦਾ ਸੀ। ਮੈਨੂੰ ਡਰ ਸੀ ਕਿ ਮੇਰੇ ਕੋਲੋਂ ਕੋਈ ਗਲਤੀ ਨਾ ਹੋ ਗਈ ਹੋਵੇ। ਇਸ ਹਾਲ ਵਿੱਚ ਮੈਂ ਪਹਿਲਾਂ ਕਦੀ ਨਹੀਂ ਪਿਆ ਸੀ ਤੇ ਹੋਰ ਕਿਤੇ ਮੈਂ ਭਾਵਨਾਵਾਂ ਦਾ ਕਰਕੇ ਗੀਤਾ ਨਾਲ ਕੁਝ ਕੀਤਾ ਨਾ ਹੋਵੇ। ਤਾਂ ਮੈਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੁੰਦਾ ਸੀ, ਕਿਉਂਕਿ ਜੋ ਵੀ ਕੁਝ ਹੋਇਆ ਸੀ ਕੁਝ ਵੱਖਰਾ ਹੀ ਲੱਗਦਾ ਸੀ। ਮੈਂ ਰੋਟੀ ਖਾਣ ਲਈ ਬੈਠਾ ਸੀ ਤਾਂ ਗੀਤਾ ਮੈਨੂੰ ਕਹਿਣ ਲੱਗੀ ਕਿ ਸਾਹਿਬ, ਤੁਸੀਂ ਮੈਨੂੰ ਪਰੇਸ਼ਾਨ ਲੱਗਦੇ ਹੋ ਤੇ ਤੁਸੀਂ ਕੁਝ ਸੋਚਦੇ ਹੋ। ਤਾਂ ਮੈਂ ਵੀ ਹੌਸਲਾ ਜਿਹਾ ਕਰਕੇ ਕਿਹਾ ਕਿ ਗੀਤਾ, ਤੂੰ ਰਾਤ ਨੂੰ ਮੇਰੇ ਬੈੱਡ ਦੇ ਤੇ ਮੇਰੇ ਕੋਲ ਕੀ ਕਰਦੀ ਸੀ? ਤੇਰਾ ਤਾਂ ਵੱਖਰਾ ਕਮਰਾ, ਤੂੰ ਮੇਰੇ ਕੋਲ ਕਿਉਂ ਸੁੱਤੀ ਸੀ? ਕਹਿਣ ਲੱਗੀ ਕਿ ਕੱਲ੍ਹ ਰਾਤ ਮੇਰੇ ਕਮਰੇ ਵਿੱਚ ਤਾਂ ਚੂਹਾ ਆ ਗਿਆ ਸੀ, ਮੈਂ ਚੂਹੇ ਤੋਂ ਡਰਦੀ ਸੀ, ਇਸ ਲਈ ਮੈਂ ਤੁਹਾਡੇ ਕਮਰੇ ਵਿੱਚ ਆ ਕੇ ਸੌਂ ਗਈ।
ਮੈਂ ਥੱਲੇ ਸੌਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਨੂੰ ਨੀਂਦ ਨਹੀਂ ਆਈ, ਇਸ ਲਈ ਮੈਂ ਤੁਹਾਡੇ ਬੈੱਡ ਤੇ ਹੀ ਆ ਕੇ ਸੌਂ ਗਈ। ਤੁਸੀਂ ਵੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਸੀ। ਮੈਂ ਸੋਚਿਆ ਕਿ ਸਵੇਰੇ ਉੱਠਣ ਤੋਂ ਪਹਿਲਾਂ ਹੀ ਮੈਂ ਉੱਠ ਜਾਊਂਗੀ, ਪਰ ਰਾਤ ਚੂਹੇ ਦੀ ਵਜ੍ਹਾ ਨਾਲ ਮੈਂ ਲੇਟ ਸੁੱਤੀ ਸੀ ਤੇ ਸਵੇਰੇ ਉੱਠ ਹੀ ਨਹੀਂ ਹੋਇਆ। ਪਰ ਤੁਹਾਨੂੰ ਇੱਦਾਂ ਕੁਝ ਕਰਦੇ ਹੋਏ ਮੈਂ ਬਿਲਕੁਲ ਵੀ ਨਹੀਂ ਦੇਖਿਆ ਸੀ, ਪਰ ਜੋ ਵੀ ਹੋਇਆ ਬਹੁਤ ਵਧੀਆ ਹੋਇਆ। ਮੈਨੂੰ ਵੀ ਕਈ ਸਾਲਾਂ ਬਾਅਦ ਇੱਦਾਂ ਦਾ ਅਨੁਭਵ ਮਿਲਿਆ ਸੀ। ਛੋਟੇ ਸਾਹਿਬ, ਭਾਵੇਂ ਹੀ ਤੁਸੀਂ ਛੋਟੇ ਲੱਗਦੇ ਆ, ਪਰ ਤੁਹਾਡਾ ਤਾਂ ਉਹ। ਇੱਦਾਂ ਕਹਿੰਦੇ ਹੋਏ ਗੀਤਾ ਸ਼ਰਮਾ ਗਈ ਸੀ ਤੇ ਰਸੋਈ ਵਿੱਚ ਚਲੀ ਗਈ ਸੀ। ਗੀਤਾ ਕੀ ਕਹਿਣਾ ਚਾਹੁੰਦੀ ਸੀ, ਮੈਨੂੰ ਸਮਝ ਨਹੀਂ ਆਉਂਦੀ ਸੀ। ਰਾਤ ਨੂੰ ਮੈਂ ਇੱਦਾਂ ਦਾ ਕੀ ਕੀਤਾ ਸੀ ਗੀਤਾ ਦੇ ਨਾਲ ਜਿਹਦੇ ਤੋਂ ਉਹ ਇੰਨੀ ਖੁਸ਼ ਸੀ? ਜ਼ਰੂਰ ਕੁਝ ਇੱਦਾਂ ਦਾ ਹੋਇਆ ਸੀ ਜਿਹਦੀ ਮੈਂ ਕਲਪਨਾ ਵੀ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ ਕਦੀ ਗੀਤਾ ਨੂੰ ਉਸ ਨਜ਼ਰ ਨਾਲ ਨਹੀਂ ਦੇਖਿਆ ਸੀ, ਨਾ ਹੀ ਕਦੀ ਉਹਦੇ ਲਈ ਆਪਣੇ ਦਿਮਾਗ ਵਿੱਚ ਇੱਦਾਂ ਦੇ ਖਿਆਲ ਲਿਆਂਦੇ ਸਨ। ਮੈਂ ਆਪਣੇ ਮਾਂ-ਪਿਓ ਦੇ ਹੀ ਖਿਆਲਾਂ ਵਿੱਚ ਗੁਆਚਿਆ ਸੀ। ਮੈਂ ਰੋਟੀ ਖਤਮ ਹੀ ਨਹੀਂ ਕਰ ਸਕਿਆ ਕਿ ਗੀਤਾ ਮੇਰੇ ਕੋਲ ਆਈ ਤੇ ਕਹਿਣ ਲੱਗੀ ਕਿ ਸਾਹਿਬ, ਤੁਸੀਂ ਮੇਰੇ ਕਮਰੇ 'ਚ ਚੂਹਾ ਕੱਢਣ ਵਿੱਚ ਮੇਰੀ ਮਦਦ ਕਰੋਗੇ? ਮੈਨੂੰ ਬਹੁਤ ਡਰ ਲੱਗਦਾ। ਮੈਂ ਹਾਂ ਕਰ ਦਿੱਤੀ ਸੀ। ਜਦੋਂ ਮੈਂ ਹਾਂ ਕੀਤੀ ਤਾਂ ਗੀਤਾ ਨੇ ਮੇਰਾ ਝੱਟ ਹੱਥ ਫੜ ਲਿਆ, ਮੈਨੂੰ ਆਪਣੇ ਕਮਰੇ ਵਿੱਚ ਲੈ ਗਈ। ਉੱਥੇ ਜਾ ਕੇ ਮੈਂ ਉਹਨੂੰ ਪੁੱਛਿਆ ਕਿ ਗੀਤਾ, ਤੂੰ ਚੂਹਾ ਕਿੱਥੇ ਦੇਖਿਆ ਸੀ? ਤਾਂ ਗੀਤਾ ਮੇਰੇ ਸਾਹਮਣੇ ਬੈਠ ਗਈ ਤੇ ਥੱਲੇ ਝੁੱਕ ਕੇ ਦੇਖਣ ਲੱਗੀ। ਕਹਿਣ ਲੱਗੀ ਕਿ ਮੈਂ ਕੱਲ੍ਹ ਇੱਥੇ ਹੀ ਚੂਹੇ ਨੂੰ ਦੇਖਿਆ ਸੀ, ਉਹ ਇੱਥੇ ਹੀ ਕਿਤੇ ਹੋਊਗਾ। ਉਹਨੂੰ ਫੜ ਕੇ ਜਲਦੀ ਬਾਹਰ ਕੱਢ ਦਿਓ, ਨਹੀਂ ਤਾਂ ਅੱਜ ਰਾਤ ਵੀ ਮੈਨੂੰ ਪਰੇਸ਼ਾਨ ਕਰੂਗਾ। ਜਿੱਦਾਂ ਹੀ ਗੀਤਾ ਹੇਠਾਂ ਝੁਕੀ ਸੀ, ਮੈਨੂੰ ਉਹਦਾ ਕੁਝ ਇੱਦਾਂ ਦਾ ਸਰੀਰ ਦਿਖਦਾ ਸੀ ਕਿ ਮੈਂ ਆਪਣੇ ਤੇ ਕੰਟਰੋਲ ਹੀ ਨਾ ਕਰ ਸਕਿਆ, ਕਿਉਂਕਿ ਭਾਵੇਂ ਹੀ ਉਹ ਪੈਂਤੀ ਸਾਲ ਦੀ ਸੀ, ਪਰ ਉਹਦਾ ਸਰੀਰ ਬਹੁਤ ਜ਼ਿਆਦਾ ਸੋਹਣਾ ਤੇ ਆਕਰਸ਼ਿਤ ਕਰਨ ਵਾਲਾ ਸੀ। ਉਸ ਵੇਲੇ ਉਹਦੀ ਸੁੰਦਰਤਾ ਮੈਨੂੰ ਹੋਰ ਵੀ ਜ਼ਿਆਦਾ ਮਹਿਸੂਸ ਹੁੰਦੀ ਸੀ। ਮੇਰਾ ਧਿਆਨ ਉਹਦੀਆਂ ਗੱਲਾਂ ਤੋਂ ਹਟ ਕੇ ਉਹਦੇ ਵੱਲ ਹੁੰਦਾ ਸੀ। ਤਾਂ ਗੀਤਾ ਨੇ ਮੈਨੂੰ ਆਵਾਜ਼ ਦਿੱਤੀ ਤੇ ਕਹਿਣ ਲੱਗੀ, ਸਾਹਿਬ, ਆਪਾਂ ਇੱਥੇ ਚੂਹਾ ਲੱਭਣ ਆਏ ਹਾਂ, ਤੁਹਾਡਾ ਧਿਆਨ ਤਾਂ ਕਿਤੇ ਹੋਰ ਹੀ ਆ। ਪਹਿਲਾਂ ਇਸ ਚੂਹੇ ਨੂੰ ਬਾਹਰ ਕੱਢੋ ਤੇ ਜੇ ਕੋਈ ਤੁਹਾਡੀ ਇੱਛਾ ਹੋਵੇ ਤਾਂ ਮੈਂ ਪੂਰੀ ਕਰ ਦੇਵਾਂਗੀ। ਇਹ ਕਹਿ ਕੇ ਤਾਂ ਉਹ ਖੜ੍ਹੀ ਹੋ ਗਈ ਸੀ। ਅਸੀਂ ਕਾਫੀ ਦੇਰ ਚੂਹਾ ਲੱਭਿਆ, ਪਰ ਸ਼ਾਇਦ ਉਹ ਕਮਰੇ ਕਮਰੇ ਵਿੱਚੋਂ ਰਾਤ ਨੂੰ ਹੀ ਚਲਾ ਗਿਆ ਸੀ। ਚੂਹਾ ਨਹੀਂ ਲੱਭਿਆ, ਪਰ ਮੇਰੇ ਮਨ ਵਿੱਚ ਗੀਤਾ ਦੇ ਲਈ ਅਜੀਬ ਅਜੀਬ ਖਿਆਲ ਜਿਹੇ ਆਉਣ ਲੱਗ ਪਏ ਸੀ। ਮੈਂ ਵੀ ਜਵਾਨ ਹੁੰਦਾ ਸੀ, ਪਰ ਇਸ ਵੇਲੇ ਮੈਨੂੰ ਸਭ ਤੋਂ ਜ਼ਿਆਦਾ ਫਿਕਰ ਤਾਂ ਆਪਣੇ ਮਾਂ-ਪਿਓ ਦੀ ਸੀ। ਮੈਨੂੰ ਪਤਾ ਸੀ ਕਿ ਉਹ ਜੇਲ੍ਹ ਵਿੱਚ ਸੀ, ਪਰ ਉਹ ਬਾਹਰ ਕਦੋਂ ਆਉਣਗੇ ਇਹਦਾ ਕੋਈ ਅੰਦਾਜ਼ਾ ਨਹੀਂ ਸੀ। ਕੁਝ ਦਿਨ ਇੱਦਾਂ ਹੀ ਲੰਘ ਗਏ। ਗੀਤਾ ਦਾ ਵਰਤਾਓ ਮੇਰੇ ਲਈ ਵੱਖਰਾ ਜਿਹਾ ਹੋ ਗਿਆ ਸੀ। ਉਹ ਹੁਣ ਨੌਕਰਾਣੀ ਦੀ ਤਰ੍ਹਾਂ ਨਹੀਂ, ਬਲਕਿ ਕਿਸੇ ਮਾਡਲ ਦੀ ਤਰ੍ਹਾਂ ਲੱਗਦੀ ਸੀ। ਉਹ ਵੱਖਰੇ ਜਿਹੇ ਕੱਪੜੇ ਪਾਉਣ ਲੱਗ ਗਈ ਸੀ। ਮੈਂ ਉਹਨੂੰ ਪੁੱਛਿਆ, ਗੀਤਾ, ਇਹ ਤੇਰਾ ਪਹਿਰਾਵਾ ਤੇ ਰਹਿਣ ਸਹਿਣ ਇੰਨਾ ਕਿਉਂ ਬਦਲ ਗਿਆ? ਉਹਨੇ ਕਿਹਾ ਕਿ ਛੋਟੇ ਸਾਹਿਬ, ਮਾਲਕ ਨੇ ਕੱਲ੍ਹ ਹੀ ਮੈਨੂੰ ਪੈਸੇ ਦਿੱਤੇ ਸੀ ਤੇ ਉਹ ਵੀ ਵਾਧੂ, ਪਰ ਜੇ ਤੁਸੀਂ ਮੇਰਾ ਇਹਨਾਂ ਕੱਪੜਿਆਂ ਬਾਰੇ ਕੁਝ ਕਹਿੰਦੇ ਹੋ ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਮੇਰਾ ਇਹ ਰੂਪ ਨਹੀਂ ਪਸੰਦ ਆਉਂਦਾ। ਮੈਂ ਕਿਹਾ ਕਿ ਨਹੀਂ, ਇੱਦਾਂ ਦਾ ਕੁਝ ਨਹੀਂ, ਤੂੰ ਬਹੁਤ ਵਧੀਆ ਲੱਗਦੀ ਆਂ, ਬਸ ਤੇਰੇ ਬਦਲਦੇ ਅੰਦਾਜ਼ ਨੂੰ ਦੇਖ ਕੇ ਰਹਿ ਨਹੀਂ ਹੋਇਆ, ਇਸ ਲਈ ਮੈਂ ਪੁੱਛ ਲਿਆ। ਪਰ ਗੀਤਾ ਨੇ ਮੇਰਾ ਧੰਨਵਾਦ ਕੀਤਾ ਤੇ ਗਲੇ ਲਾ ਲਿਆ। ਉਸ ਦਾ ਇਸ ਤਰ੍ਹਾਂ ਮੈਨੂੰ ਗਲੇ ਲਾਉਣਾ ਮੈਨੂੰ ਬਹੁਤ ਹੀ ਗਲਤ ਜਿਹਾ ਅਨੁਭਵ ਲੱਗਦਾ ਸੀ। ਉਸ ਵੇਲੇ ਜਿਵੇਂ ਮੈਨੂੰ ਉਸਨੇ ਗਲੇ ਲਗਾਇਆ ਸੀ, ਕਿਸੇ ਔਰਤ ਨੇ ਇਸ ਤਰ੍ਹਾਂ ਪਹਿਲਾਂ ਕਦੇ ਨਹੀਂ ਗਲੇ ਲਗਾਇਆ ਸੀ। ਜਦੋਂ ਮੈਂ ਉਹਨੂੰ ਗਲੇ ਲਾਇਆ ਤਾਂ ਉਹਦਾ ਅਹਿਸਾਸ ਬਿਲਕੁਲ ਅਲੱਗ ਸੀ। ਉਹਦੇ ਇਸ ਅਹਿਸਾਸ ਤੋਂ ਮੈਨੂੰ ਇੱਕ ਵੱਖਰੀ ਛੂਹਣ ਦੀ ਫੀਲਿੰਗ ਆਉਂਦੀ ਸੀ। ਉਹਦੇ ਨਾਲ ਲੱਗਣ ਤੋਂ ਮੇਰੇ ਸਰੀਰ ਵਿੱਚ ਇੱਕ ਲਹਿਰ ਜਿਹੀ ਆਉਂਦੀ ਸੀ। ਹੁਣ ਤਾਂ ਮੈਨੂੰ ਸਿਰਫ ਗਲੇ ਲਾਉਣ ਦਾ ਹੀ ਨਹੀਂ, ਬਲਕਿ ਉਹਦੇ ਤੋਂ ਅੱਗੇ ਵਧਣ ਦੀ ਵੀ ਇੱਛਾ ਹੁੰਦੀ ਸੀ। ਮੈਨੂੰ ਇਹ ਵੀ ਯਕੀਨ ਸੀ ਕਿ ਉਹਨਾਂ ਗੱਲਾਂ ਲਈ ਮੈਨੂੰ ਉਹ ਮਨ੍ਹਾ ਨਹੀਂ ਕਰੂਗੀ, ਪਰ ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਸ਼ੁਰੂ ਕਿੱਦਾਂ ਕਰਾਂ। ਇਸ ਲਈ ਮੈਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੰਭਾਲਿਆ ਤੇ ਕੋਈ ਕਦਮ ਨਹੀਂ ਚੁੱਕਿਆ। ਪਰ ਇਹ ਮੇਰੀ ਸੋਚ ਤੋਂ ਪਰੇ ਸੀ ਕਿ ਉਹ ਪਹਿਲ ਤਾਂ ਆਪ ਹੀ ਕਰੂਗੀ, ਮੈਨੂੰ ਇੱਦਾਂ ਦਾ ਅਹਿਸਾਸ ਕਰਾਊਗੀ ਕਿ ਉਹ ਇੱਕ ਪੈਂਤੀ ਸਾਲ ਦੀ ਔਰਤ ਸੀ ਤੇ ਆਪਣੇ ਅਹਿਸਾਸ ਮੇਰੇ ਤੋਂ ਵਾਰਨ ਵਾਲੀ ਸੀ। ਉਹਦੀ ਖੂਬਸੂਰਤੀ ਨੇ ਮੈਨੂੰ ਦੀਵਾਨਾ ਬਣਾ ਦਿੱਤਾ ਸੀ। ਉਹ ਮੇਰੀ ਹਰ ਗੱਲ ਮੰਨਦੀ ਸੀ ਤੇ ਮੈਨੂੰ ਇੱਦਾਂ ਮਹਿਸੂਸ ਹੁੰਦਾ ਸੀ ਕਿ ਮੇਰੀ ਇੱਛਾ ਦੇ ਖਿਲਾਫ ਕਦੀ ਨਹੀਂ ਜਾਂਦੀ। ਮੈਂ ਜੋ ਕੁਝ ਵੀ ਖਾਣ ਲਈ ਕਹਿੰਦਾ ਸੀ, ਬਣਾ ਦਿੰਦੀ ਸੀ। ਉਹਦੇ ਹੱਥਾਂ ਵਿੱਚ ਤਾਂ ਬੜਾ ਸਵਾਦ ਸੀ। ਹੁਣ ਤਾਂ ਮੈਂ ਗੀਤਾ ਦੇ ਪਿਆਰ ਵਿੱਚ ਪੂਰੀ ਤਰ੍ਹਾਂ ਡੁੱਬ ਗਿਆ ਸੀ। ਗੀਤਾ ਦੇ ਕਰਕੇ ਮੇਰੀ ਸਿਹਤ ਵੀ ਸੁਧਰਨ ਲੱਗੀ ਸੀ, ਪਰ ਮੈਨੂੰ ਅਹਿਸਾਸ ਤੱਕ ਨਹੀਂ ਸੀ ਕਿ ਉਹ ਰਾਤ ਵੀ ਆ ਗਈ ਜਦੋਂ ਗੀਤਾ ਮੇਰੀਆਂ ਖੁਆਇਸ਼ਾਂ ਪੂਰੀਆਂ ਕਰਨ ਵਾਲੀ ਸੀ। ਰੋਟੀ ਤੋਂ ਬਾਅਦ ਮੈਂ ਆਪਣੇ ਕਮਰੇ ਵਿੱਚ ਬੈਠਾ ਸੀ ਤਾਂ ਗੀਤਾ ਮੇਰੇ ਲਈ ਦੁੱਧ ਦਾ ਗਲਾਸ ਲੈ ਕੇ ਆਈ ਸੀ। ਉਹ ਉਹ ਤਾਂ ਮੈਨੂੰ ਬੜੇ ਹੀ ਪਿਆਰ ਨਾਲ ਗੱਲ ਕਰਦੀ ਸੀ ਤੇ ਉਹਦੇ ਗੱਲ ਕਰਨ ਦਾ ਤਰੀਕਾ ਤਾਂ ਅਲੱਗ ਹੀ ਸੀ। ਜਦੋਂ ਮੈਂ ਉਹਦੇ ਵੱਲ ਦੇਖਿਆ ਤਾਂ ਮੈਂ ਆਪਣੇ ਆਪ ਨੂੰ ਭੁੱਲ ਹੀ ਗਿਆ। ਉਹਦੇ ਕਾਲੇ ਰੰਗ ਦੇ ਵਨ ਪੀਸ ਕੱਪੜੇ ਜੋ ਉਹਦੀ ਖੂਬਸੂਰਤੀ ਨੂੰ ਵਧਾਉਂਦੇ ਸੀ, ਉਹਨਾਂ ਨੂੰ ਦੇਖ ਕੇ ਇੱਦਾਂ ਮੇਰਾ ਦਿਲ ਧੜਕਣ ਲੱਗ ਗਿਆ ਸੀ। ਮੇਰੇ ਮਨ ਵਿੱਚ ਵੀ ਹੁਣ ਹਲਚਲ ਜਿਹੀ ਹੋਣ ਲੱਗ ਪਈ ਸੀ, ਪਰ ਮੈਂ ਆਪਣੇ 'ਤੇ ਕਾਬੂ ਰੱਖਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਭਾਵੇਂ ਹੀ ਉਹ ਮੇਰੇ ਲਈ ਇੱਦਾਂ ਦਾ ਵਰਤਾਓ ਕਰ ਰਹੀ ਸੀ, ਪਰ ਮੈਂ ਇਹ ਨਹੀਂ ਸਮਝ ਰਿਹਾ ਸੀ ਕਿ ਉਹਦੇ ਮਨ ਵਿੱਚ ਕੀ ਚੱਲਦਾ। ਉਹ ਮੇਰੇ ਕੋਲ ਆ ਕੇ ਬੈਠ ਗਈ। ਉਹਨੇ ਦੁੱਧ ਦਾ ਗਲਾਸ ਮੈਨੂੰ ਦਿੱਤਾ। ਜਦੋਂ ਮੈਂ ਗਲਾਸ ਚੁੱਕਿਆ ਤੇ ਗੀਤਾ ਕਹਿਣ ਲੱਗੀ ਕਿ ਅੱਜ ਤੁਸੀਂ ਆਪਣੇ ਹੱਥਾਂ ਨਾਲ ਨਹੀਂ ਦੁੱਧ ਪੀਓਗੇ, ਮੈਂ ਤੁਹਾਨੂੰ ਦੁੱਧ ਪਿਲਾਉਂਗੀ। ਮੈਂ ਮਜ਼ਾਕ ਵਿੱਚ ਕਿਹਾ ਕਿ ਗੀਤਾ, ਅੱਜ ਤੂੰ ਨਹੀਂ, ਬਲਕਿ ਮੈਂ ਤੈਨੂੰ ਆਪਣੇ ਹੱਥਾਂ ਨਾਲ ਦੁੱਧ ਪਿਲਾਊਂਗਾ ਤੇ ਤੂੰ ਪੀਣਾ ਹੀ ਆ। ਉਹ ਮੁਸਕਰਾ ਪਈ ਸੀ। ਮੈਂ ਉਹਦੇ ਹੱਥਾਂ ਵਿੱਚੋਂ ਟਰੇ ਫੜੀ ਤੇ ਦੁੱਧ ਪਿਲਾਉਣ ਲੱਗਿਆ ਸੀ। ਦੁੱਧ ਪੀਂਦੇ ਵੇਲੇ ਉਹ ਕੁਝ ਅਲੱਗ ਹੀ ਲੱਗ ਰਹੀ ਸੀ। ਉਹਨੂੰ ਦੇਖ ਕੇ ਮੈਂ ਆਪਣੇ ਆਪ ਨੂੰ ਗਵਾਉਣ ਲੱਗਿਆ ਸੀ। ਜਿੱਦਾਂ ਜਿੱਦਾਂ ਉਹ ਦੁੱਧ ਪੀਂਦੀ ਸੀ, ਹੌਲੀ ਹੌਲੀ ਮੇਰੇ ਕੋਲ ਆਉਣ ਲੱਗੀ। ਉਹ ਇੰਨੀ ਕੋਲ ਆ ਗਈ ਸੀ ਕਿ ਉਹਦੇ ਸਾਹ ਵੀ ਮੈਨੂੰ ਮਹਿਸੂਸ ਹੁੰਦੇ ਸੀ। ਦੁੱਧ ਪੀਂਦੇ ਵੇਲੇ ਉਹਦੇ ਕੱਪੜਿਆਂ 'ਤੇ ਡੁੱਲ੍ਹ ਗਿਆ। ਇਹ ਦੇਖ ਕੇ ਤਾਂ ਮੈਂ ਪਾਗਲ ਜਿਹਾ ਹੋ ਗਿਆ ਸੀ। ਅਸੀਂ ਇੱਕ ਦੂਸਰੇ ਦੇ ਬਹੁਤ ਕੋਲ ਸੀ ਤਾਂ ਮੈਨੂੰ ਇੱਦਾਂ ਦਾ ਅਹਿਸਾਸ ਦੇਣ ਵਾਲੀ ਸੀ ਕਿ ਮੈਂ ਇੰਨੀ ਜਲਦੀ ਕੁਝ ਮਹਿਸੂਸ ਕਰਾਂ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ। ਮੇਰੇ ਹੱਥਾਂ 'ਤੇ ਉਹਨੇ ਚੂੰਡੀ ਜਿਹੀ ਵੱਢੀ ਤੇ ਮੈਨੂੰ ਹੋਸ਼ ਆਈ ਸੀ। ਉਹਨੇ ਕਿਹਾ ਕਿ ਸਾਹਿਬ, ਮੇਰੇ ਕੋਲ ਇਸ ਬਾਕਸ ਵਿੱਚ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ, ਪਰ ਉਹਨੂੰ ਦੇਖਣ ਦੇ ਲਈ ਤੁਹਾਨੂੰ ਆਪਣੀਆਂ ਅੱਖਾਂ ਬੰਦ ਕਰਨੀਆਂ ਪੈਣਗੀਆਂ। ਜਦੋਂ ਮੈਂ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਮੈਨੂੰ ਅਜੀਬ ਜਿਹਾ ਅਹਿਸਾਸ ਹੋਣ ਲੱਗਿਆ ਸੀ। ਉਸ ਰਾਤ ਮੈਂ ਬੇਝਿਜਕ ਹੋ ਗਿਆ, ਪਰ ਸਵੇਰੇ ਜਦੋਂ ਮੇਰੀਆਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਜੋ ਕੁਝ ਦੇਖਿਆ, ਮੈਂ ਤਾਂ ਹਿੱਲ ਜਿਹਾ ਗਿਆ ਸੀ। ਮੇਰੇ ਮਾਂ-ਪਿਓ ਮੇਰੇ ਸਾਹਮਣੇ ਖੜ੍ਹੇ ਸੀ ਤੇ ਗੀਤਾ ਦੇ ਹੱਥਾਂ ਨੂੰ ਹੱਥ ਕੜੀਆਂ ਲੱਗੀਆਂ ਹੋਈਆਂ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਉੱਥੇ ਕੀ ਹੋ ਰਿਹਾ। ਮੇਰੇ ਮਾਂ-ਪਿਓ ਕਹਿਣ ਲੱਗੇ ਕਿ ਰਵੀ, ਤੂੰ ਠੀਕ ਆ ਨਾ? ਮੈਂ ਇੱਧਰ-ਉੱਧਰ ਦੇਖਣਾ ਸ਼ੁਰੂ ਕੀਤਾ, ਪਰ ਕੁਝ ਸਮਝ ਨਹੀਂ ਆਉਂਦੀ ਸੀ। ਇਹ ਦੇਖ ਕੇ ਤਾਂ ਮੇਰੇ ਮਾਂ-ਪਿਓ ਸਮਝ ਗਏ ਸੀ ਕਿ ਮੈਂ ਕੁਝ ਵੀ ਸਮਝ ਨਹੀਂ ਰਿਹਾ। ਮੇਰੇ ਮਾਂ-ਪਿਓ ਨੇ ਮੈਨੂੰ ਕਿਹਾ ਕਿ ਤੂੰ ਬਚ ਗਿਆ, ਨਹੀਂ ਤਾਂ ਆਪਣਾ ਸਾਰਾ ਘਰ ਬਰਬਾਦ ਹੋ ਜਾਣਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਕੀ ਹੋਇਆ ਤਾਂ ਗੀਤਾ ਦੇ ਹੱਥਾਂ ਵਿੱਚ ਹੱਥ ਕੜੀਆਂ ਕਿਉਂ ਲੱਗੀਆਂ ਹੋਈਆਂ? ਤਾਂ ਮੇਰੇ ਪਾਪਾ ਨੇ ਕਿਹਾ ਕਿ ਜਦੋਂ ਮੈਂ ਟਰਾਂਸਪੋਰਟ ਦਾ ਬਿਜ਼ਨਸ ਸ਼ੁਰੂ ਕੀਤਾ ਸੀ ਤਾਂ ਮੇਰਾ ਇੱਕ ਬਚਪਨ ਦਾ ਦੋਸਤ ਮੇਰਾ ਪਾਰਟਨਰਸ਼ਿਪ ਸੀ, ਪਰ ਉਹਨੇ ਇੱਕ ਟਰਾਂਸਪੋਰਟ ਆਰਡਰ ਵਿੱਚ ਗੜਬੜੀ ਕਰ ਦਿੱਤੀ ਤੇ ਲੱਖਾਂ ਰੁਪਏ ਦਾ ਫਰਾਡ ਕੀਤਾ। ਜਦੋਂ ਮੈਨੂੰ ਪਤਾ ਲੱਗਿਆ ਤੇ ਮੈਂ ਉਹਨੂੰ ਪਾਰਟਨਰਸ਼ਿਪ ਤੋਂ ਬਾਹਰ ਕਰ ਦਿੱਤਾ ਸੀ ਤੇ ਪੁਲਿਸ ਦੇ ਹਵਾਲੇ ਕਰ ਦਿੱਤਾ। ਉਹ ਗੱਲ ਦਾ ਬਦਲਾ ਲੈਣ ਲਈ ਉਹਨੇ ਸਾਡੇ ਟਰਾਂਸਪੋਰਟ ਵਿੱਚ ਗੈਰ ਕਾਨੂੰਨੀ ਸਮਾਜ ਸਮਾਨ ਭੇਜ ਦਿੱਤਾ, ਜੋ ਪੁਲਿਸ ਦੇ ਹੱਥ ਲੱਗ ਗਿਆ। ਇਸੇ ਕਰਕੇ ਤੇਰੀ ਮਾਂ ਤੇ ਮੈਂ ਗ੍ਰਿਫਤਾਰ ਹੋ ਗਏ ਸੀ। ਤੇਰੀ ਮਾਂ ਨੇ ਮੈਨੂੰ ਉਸ ਧੋਖੇਬਾਜ਼ ਦੋਸਤ ਦੇ ਬਾਅਦ ਬਿਜ਼ਨਸ ਖੜ੍ਹਾ ਕਰਨ ਦੇ ਵਿੱਚ ਸਾਥ ਦਿੱਤਾ ਸੀ, ਪਰ ਉਹਨੇ ਗੀਤਾ ਦੀ ਮਦਦ ਨਾਲ ਤੇਰੇ ਨਾਲ ਉੱਦਾਂ ਦੀਆਂ ਵੀਡੀਓ ਬਣਾ ਕੇ ਫਸਾਉਣ ਦੀ ਫਿਰ ਕੋਸ਼ਿਸ਼ ਕੀਤੀ। ਉਹਦਾ ਮਕਸਦ ਸੀ ਕਿ ਜੇਲ੍ਹ ਵਿੱਚ ਭੇਜ ਕੇ ਸਾਡੇ ਘਰ ਨੂੰ ਬਰਬਾਦ ਕਰਨਾ ਸੀ, ਪਰ ਪੁਲਿਸ ਸਟੇਸ਼ਨ ਵਿੱਚ ਮੇਰਾ ਇੱਕ ਦੋਸਤ ਮੈਨੂੰ ਮਿਲਿਆ ਜੋ ਉੱਥੇ ਵਕੀਲ ਸੀ। ਉਹਦੀ ਮਦਦ ਨਾਲ ਮੇਰੇ ਤੇ ਲੱਗੇ ਹੋਏ ਗਲਤ ਇਲਜ਼ਾਮਾਂ ਨੂੰ ਉਹਨੇ ਸਾਬਤ ਕਰ ਦਿੱਤਾ ਸੀ। ਹਾਲਾਂਕਿ ਇਹਦੇ ਵਿੱਚ ਟਾਈਮ ਬਹੁਤ ਲੱਗ ਗਿਆ। ਤੇਰੀ ਦੇਖਭਾਲ ਕਰਨਾ ਸਾਡੇ ਲਈ ਬਹੁਤ ਔਖਾ ਹੋ ਗਿਆ ਸੀ। ਉਸ ਧੋਖੇਬਾਜ਼ ਨੇ ਤੈਨੂੰ ਵੀ ਆਪਣੇ ਜਾਲ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ, ਪਰ ਅਸੀਂ ਪੁਲਿਸ ਦੀ ਮਦਦ ਨਾਲ ਤੇਰਾ ਪਤਾ ਕੀਤਾ ਤੇ ਤੈਨੂੰ ਬਚਾ ਲਿਆ ਸੀ। ਇਸ ਘਟਨਾ ਨੇ ਮੈਨੂੰ ਸਿਖਾ ਦਿੱਤਾ ਸੀ ਕਿ ਅਸੀਂ ਕਿੰਨਾ ਗਿਰ ਸਕਦੇ ਹਾਂ। ਇਸ ਲਈ ਜ਼ਿੰਦਗੀ ਵਿੱਚ ਕਦੇ ਵੀ ਕਿਸੇ ਤੇ ਅੰਨ੍ਹਾ ਵਿਸ਼ਵਾਸ ਨਾ ਕਰੋ।
ਜਿੱਦਾਂ ਕਹਿੰਦੇ ਆ ਨਾ ਕਿ ਇੱਕ ਵਾਰ ਠੋਕਰ ਖਾਣ ਤੋਂ ਬਾਅਦ ਬੰਦਾ ਲੱਸੀ ਨੂੰ ਵੀ ਫੂਕਾਂ ਮਾਰ ਕੇ ਪੀਂਦਾ। ਅੱਜ ਕੱਲ੍ਹ ਦੀ ਦੁਨੀਆ ਵਿੱਚ ਵੀ ਆਪਣੇ ਹੀ ਲੋਕ ਆਪਣੇ ਬੁਰੇ ਵੇਲੇ ਦਾ ਮਜ਼ਾ ਲੈਂਦੇ ਆ। ਪਤਾ ਨਹੀਂ ਕਿਸੇ ਦੇ ਬੁਰੇ ਟਾਈਮ ਨੂੰ ਦੇਖ ਕੇ ਉਹਨਾਂ ਨੂੰ ਕਿਹੜਾ ਮਜ਼ਾ ਮਿਲਦਾ, ਪਰ ਇਸ ਘਟਨਾ ਨੇ ਇਹ ਸਬਕ ਦਿੱਤਾ ਕਿ ਕਿਸੇ ਵੀ ਇਨਸਾਨ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਨਾ ਕਿੰਨਾ ਭਾਰੀ ਪੈ ਜਾ ਸਕਦਾ। ਇਸ ਲਈ ਆਪਣੀ ਜ਼ਿੰਦਗੀ ਵਿੱਚ ਹਰ ਕਦਮ ਸੋਚ ਸਮਝ ਕੇ ਹੀ ਰੱਖਣਾ ਜ਼ਰੂਰੀ ਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਤੇ ਜੇਕਰ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।